ਜਾਗ ਜਾਓ ਪੰਜਾਬੀਓ ਤੇ ਹੋ ਜਾਓ ਇਕੱਠੇ। ਹੁਣ ਵੱਡੇ ਇਕੱਠ ਦਾ ਐਲਾਨ ਹੋ ਚੁੱਕਿਆ ਹੈ। ਪੰਜਾਬ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਦੇ ਦਿੱਤਾ ਗਿਆ ਹੈ ਤੇ ਉੱਥੇ ਹੀ ਸਰਕਾਰਾਂ ਦੇ ਖਿਲਾਫ ਮੁੜ ਜਿਹੜਾ ਕਿ ਰੋਸ ਦੇਖਣ ਨੂੰ ਮਿਲੇਗਾ ਤੇ ਜਗਜੀਤ ਡੱਲੇਵਾਲ ਦੇ ਹੱਕ ਦੇ ਵਿੱਚ ਮੁੜ ਕਿਸਾਨ ਜਥੇਬੰਦੀਆਂ ਇਕੱਤਰ ਹੋਣ ਜਾ ਰਹੀਆਂ ਨੇ ਤੇ ਜਿਸ ਤੋਂ ਬਾਅਦ ਸਰਕਾਰਾਂ ਨੂੰ ਜਿਹੜੀ ਕਿ ਰੋਸ ਪ੍ਰਦਰਸ਼ਨ ਦੇਖਣ ਨੂੰ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਦੂਜੇ ਪਾਸੇ ਜਗਜੀਤ ਡੱਲੇਵਾਲ ਦੇ ਹੱਕ ਦੇ ਵਿੱਚ ਨਾਰਾ ਮਾਰਿਆ ਜਾਵੇਗਾ। 33 ਦਿਨ ਹੋ ਗਏ ਨੇ, ਸਿਹਤ ਵਿਗੜਦੀ ਜਾ ਰਹੀ ਹੈ, ਸਰੀਰ ਦੇ ਕਈ ਅੰਗ ਕੰਮ ਕਰਨੋਂ ਬੰਦ ਕਰ ਗਏ ਨੇ, ਕਿਡਨੀਆਂ ਖਰਾਬ ਹੋ ਗਈਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਅੱਜ ਕਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਪੰਜਾਬ ਬੰਦ ਦੇ ਸੱਦੇ ਦੀ ਅਪੀਲ ਕੀਤੀ ਜਾ ਰਹੀ ਹੈ, ਨੌਜਵਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਹੁਣ ਵੱਡੇ ਇਕੱਠ ਦੀ ਕਾਲ ਦੇ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਪਹਿਲਾਂ ਕਿਸਾਨਾਂ ਦਾ ਕੀ ਕਹਿਣਾ ਹੈ।
30 ਸਤੰਬਰ ਦੀਆਂ ਤਿਆਰੀਆਂ ਨੇ। 30 ਸਤੰਬਰ ਨੂੰ ਸਮੁੱਚਾ ਭਾਰਤ ਬੰਦ ਆ ਸਮੁੱਚੀਆਂ ਸੰਸਥਾਵਾਂ ਵੱਲੋਂ। ਪਹਿਲਾਂ ਤਾਂ ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ ਕਿ 30 ਸਤੰਬਰ ਦਾ ਜੋ ਭਾਰਤ ਬੰਦ ਦਾ ਪੂਰਾ ਸਮਰਥਨ ਕਰਨਾ। ਸਾਰੇ ਬਾਜ਼ਾਰ, ਸਾਰੀਆਂ ਸੰਸਥਾਵਾਂ ਨੇ ਜਿੱਥੇ ਪੂਰਾ ਸਹਿਯੋਗ ਦੇ ਰਹੇ ਹੋ, ਭਾਵੇਂ ਬਹੁਤੀਆਂ ਸੰਸਥਾਵਾਂ ਨੇ ਅਖਬਾਰਾਂ ਦੇ ਵਿੱਚ ਵੀ ਇਸ ਮੋਰਚੇ, ਖਨੌਰੀ ਮੋਰਚੇ ਨੂੰ, ਖਨੌਰੀ ਮੋਰਚੇ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ 26 ਨਵੰਬਰ ਤੋਂ ਮਰਨ ਵਰਤ ਤੇ ਨੇ, ਜਿਨ੍ਹਾਂ ਨੇ ਭਾਰਤ ਨੂੰ WTO ਦੇ ਵਿੱਚੋਂ ਬਾਹਰੋਂ ਲਿਆਉਣਾ ਬਹੁਤ ਵੱਡੀ ਲੜਾਈ, ਬਹੁਤ ਵੱਡੀ ਮੰਗ ਮੁੱਦਾ ਕਿ ਸਾਡੀਆਂ ਨਸਲਾਂ ਫਸਲਾਂ, ਸਾਡੇ ਛੋਟੇ ਕਾਰੋਬਾਰ ਬਚਾਉਣ ਦੇ ਲਈ ਜਿਹੜੀ ਉਹਨਾਂ ਦਾ ਮਰਨ ਵਰਤੋਂ ਨਿਰੰਤਰ ਜਾਰੀ ਆ। ਸੋ ਦੋਨੇ ਫੋਰਮਾਂ ਵੱਲੋਂ ਸਮੁੱਚਾ ਭਾਰਤ ਆ ਜਿਹੜਾ 30 ਸਤੰਬਰ ਨੂੰ ਬੰਦ ਆ, ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ, ਜਿੰਨੇ ਬਾਜ਼ਾਰ ਦੀਆਂ ਸੰਸਥਾਵਾਂ, ਛੋਟੀਆਂ ਵੱਡੀਆਂ ਸੰਸਥਾਵਾਂ, ਸਾਡੇ ਮਜ਼ਦੂਰ ਵੀਰ ਰੇਹੜੀਆਂ ਵਾਲੇ, ਫਲਾਂ ਵਾਲੇ, ਸਾਡੇ ਕਿਸਾਨ ਜੋ ਸਬਜ਼ੀਆਂ ਮੰਡੀਆਂ ਚਲੇ ਜਾਂਦੇ ਨੇ ਉਹਨਾਂ ਨੂੰ, ਸਾਡੇ ਦੋਧੀ ਯੂਨੀਅਨ ਵੀਰ, ਸਾਡੀਆਂ ਡਾਕਟਰ, ਮਾਸਟਰ, ਬਿਜਲੀ ਮੁਲਾਜ਼ਮ, ਜਿੰਨੀਆਂ ਵੀ ਸੰਸਥਾਵਾਂ, ਸਾਰੀਆਂ ਸੰਸਥਾਵਾਂ ਨੂੰ ਅਪੀਲ ਹੈ ਕਿ ਆਪਣੀ ਲੜਾਈ ਦੇ ਵਿੱਚ ਜਿੱਥੇ ਤੁਸੀਂ ਯੋਗਦਾਨ ਪਾਉਣੇ ਹੋ, ਵੱਧ ਚੜ੍ਹ ਕੇ ਪੰਜਾਬ ਨੂੰ ਸਮਰਥਨ ਦੇਣਾ ਕਿ ਹਰ ਇੱਕ ਜਗ੍ਹਾ, ਹਰ ਇੱਕ ਬਾਜ਼ਾਰ 7 ਵਜੇ ਤੋਂ ਲੈ ਕੇ 4 ਵਜੇ ਤੱਕ ਪੂਰਨ ਤੌਰ ਤੇ ਮੁਕੰਮਲ ਬੰਦ ਹੋਣਾ ਚਾਹੀਦੀਆਂ। ਸਾਰੀ ਸੜਕੀ ਆਵਾਜਾਈ, ਰੇਲਵੇ ਆਵਾਜਾਈ ਮੁਕੰਮਲ ਤੌਰ ਤੇ ਬੰਦ ਹੋਊ। ਜਿਹੜੀ ਕਿ ਅੱਜ ਹੁਣੇ ਪੰਜਾਬ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਐਲਾਨ ਕੀਤਾ ਗਿਆ ਕਿ ਆਪੋ ਆਪਣੇ ਜ਼ਿਲ੍ਹਿਆਂ 'ਚ ਰੇਲਵੇ ਪੁਆਇੰਟ, ਆਪੋ ਆਪਣੇ ਜ਼ਿਲ੍ਹਿਆਂ 'ਚ ਸੜਕੀ ਪੁਆਇੰਟ ਮੁਕੰਮਲ ਤੌਰ ਤੇ ਬੰਦ ਹੋਣਗੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ, ਹਰ ਵਰਗ ਦਾ ਮੁਲਾਜ਼ਮ, ਛੋਟੇ ਵੱਡੇ ਦੁਕਾਨਦਾਰ, ਸਾਰੇ ਬਾਜ਼ਾਰ, ਅਸੀਂ ਅਪੀਲ ਕਰਾਂਗੇ ਤੁਹਾਡੇ ਰਾਹੀਂ ਕਿ ਮੁਕੰਮਲ 7 ਵਜੇ ਤੋਂ ਲੈ ਕੇ 4 ਵਜੇ ਤਾਈਂ ਬੰਦ ਹੋਣੇ ਚਾਹੀਦੇ ਨੇ। ਬਹੁਤੀਆਂ ਸੰਸਥਾਵਾਂ ਨੇ ਅਖਬਾਰਾਂ ਰਾਹੀਂ ਵੀ ਆਪਣਾ ਸਮਰਥਨ ਇਸ ਮੋਰਚੇ ਨੂੰ ਦਿੱਤਾ। ਬੰਦ ਦੀ ਜੋ ਕਾਲ ਆ, ਉਹਨੂੰ ਲਾਗੂ ਕਰਨ ਲਈ ਆਪਣਾ ਹੰਗਾਰਾ ਕਹਿ ਲਈਏ ਦਿੱਤਾ। ਸੋ ਸਾਰਿਆਂ ਨੂੰ ਅਪੀਲ ਕਰਾਂਗੇ ਕਿ 30 ਨੂੰ ਜਿਹੜਾ ਬੰਦ ਦਾ ਸਮਰਥਨ ਆ, ਉਹ ਵੱਡੀ ਗਿਣਤੀ ਦੇ ਵਿੱਚ ਹਰ ਇੱਕ ਅਦਾਰੇ ਨੇ ਮੁਕੰਮਲ 7 ਵਜੇ ਤੋਂ ਲੈ ਕੇ 4 ਵਜੇ ਤਾਈਂ ਬੰਦ ਰੱਖਣਾ।